ਕਲੋਰ ਪੁਲਿਸ ਨੇ ਹਾਈ ਟੈਕ ਨਾਕੇ ਤੇ ਇੱਕ ਵੈਗਨਰ ਕਾਰ ਚੋਂ ਚੈਕਿੰਗ ਦੌਰਾਨ 19,50,455 ਰੁਪਏ ਕੀਤੇ ਬਰਾਮਦ ਕਲੋਰ 23 ਜੁਲਾਈ ਥਾਣਾ ਕਲੋਰ ਦੇ ਐਸਐਫ ਸੁਖਦੇਵ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦਿਨ ਸੋਮਵਾਰ ਨੂੰ ਰਾਤ ਦੇ 11 ਵਜੇ ਦੇ ਕਰੀਬ ਪੁਲਿਸ ਨੇ ਹਾਈ ਟੈਕ ਨਾਕੇ ਤੇ ਇੱਕ ਚਿੱਟੇ ਰੰਗ ਦੀ ਵੈਗਨਰ ਪੀਬੀ 05AR0472 ਕਾਰ ਦੀ ਚੈਕਿੰਗ ਕੀਤੀ ਜਿਸ ਵਿੱਚੋਂ ਚੈਕਿੰਗ ਦੌਰਾਨ ਇੱਕ ਕਿਟ ਬੈਗ ਮਿਲਿਆ ਜਦੋਂ ਉਸਕਿਟ ਬੈਗ ਨੂੰ ਖੋਲ ਕੇ ਦੇਖਿਆ ਗਿਆ ਤਾਂ ਉਸ ਵਿੱਚੋਂ 1950455 ਰੁਪਏ ਕੀਤੇ ਬਰਾਮਦ ਕੀਤੇ ਗਏ ਇਸ ਕਾਰ ਵਿੱਚ ਸਵਾਰ ਅਮਿਤ ਕੁਮਾਰ ਪੁੱਤਰ ਜੈਲਾਸ਼ ਚੰਦ ਵਾਸੀ ਫਿਰੋਜ਼ਪੁਰਕੇਟ ਅਨਿਲ ਕੁਮਾਰ ਪੁੱਤਰ ਲਛਮਣਦਾਸ ਵਾਸੀ ਫਿਰੋਜ਼ਪੁਰਕੇਟ ਅਤੇ ਦੀਪਕ ਕੋਹਲੀ ਪੁੱਤਰ ਲਛਮਣਦਾਸ ਵਾਸੀ ਫਿਰੋਜ਼ਪੁਰਕੇਟ ਸਵਾਰ ਸਨ ਇਹਨਾਂ ਕੋਲ 1950455 ਰੁਪਏ ਬਰਾਮਦ ਹੋਏ ਹਨ ਅਤੇ ਜਦੋਂ ਇਹਨਾਂ ਕੋਲੋਂ ਇਸਾਰੇ ਕੈਸ਼ ਰੱਖਣ ਬਾਰੇ ਪੁਲਿਸ ਨੇ ਪੁੱਛਗਿੱਛ ਤਾਂ ਇਹ ਕੋਈ ਵੀ ਕਾਗਜ਼ ਪੱਤਰ ਪੇਸ਼ ਨਹੀਂ ਕਰ ਸਕੇ ਹਨ ਪੁਲਿਸ ਵੱਲੋਂ ਇਸ ਘਟਨਾ ਦੀ ਜਾਣਕਾਰੀ ਇਨਕਮ ਟੈਕਸ ਅਫਸਰ ਸ਼੍ਰੀ ਟੀਪੀ ਸਿੰਘ ਜੀ ਨੂੰ ਇਤਲਾਹ ਦਿੱਤੀ ਗਈ ਹੈ ਜਿਨ੍ਹਾਂ ਜ਼ੁਬਾਨੇ ਕਿਹਾ ਕਿ ਤੁਸੀਂ ਫਰਦਾ ਰਾਹੀ ਕਬਜ਼ਾ ਪੁਲਿਸ ਵਿੱਚ ਲੈ ਲਵੋ ਜਿਸ ਬਾਰੇ ਸੂਬਾ ਦਫ਼ਤਰ ਟਾਈਮ ਤੇ ਇਨਕਮ ਟੈਕਸ ਦਫ਼ਤਰ ਦਾ ਕੋਈ ਅਫਸਰ ਭੇਜਿਆ ਜਾਵੇਗਾ ਜੋ ਉਪਰੋਕਤ ਕੈਸ਼ ਨੂੰ ਫਰਦਾ ਰਾਹੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਮਿਲਨ ਤੋਂ ਰਾਜਕੁਮਾਰ ਮੰਗਲਵੀ ਰਿਪੋਰਟ ਕੱਲ ਬੀਤੀ ਰਾਤ ਕੋਈ 11 ਵਜੇ ਰਾਤ ਹਾਈ ਟੈਕ ਨਾਕਾ ਬਲੋ ਆਈਵੀ ਫੋਰ ਲੱਗਾ ਹੋਇਆ ਸੀ ਜਿੱਥੇ ਚੈਕਿੰਗ ਬ੍ਰਾਂਚ ਇੱਕ ਵੈਗਨੋਰ ਗੱਡੀ ਨੰਬਰ ਪੀਵੀ 05ਏਆ 0472 ਮਿਲਕ ਕੋਲ ਆਈ ਜੀ ਜੀ ਜਿਸ ਵਿੱਚ ਕੰਪਨੀ ਉਸ ਵਿੱਚੋਂ ਜਿਹੜਾ ਇੱਕ ਕਿਟ ਬੈਗ ਮੰਗ ਹੋਇਆ ਜੀ ਜਿਸ ਵਿੱਚ 19 ਲੱਖ ਹਾਂਜੀ 50455 ਰੁਪਏ ਹਾਂਜੀ ਕੰਪਨੀ ਹੋਣੀ ਹੈ ਠੀਕ ਹੈ ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਹੇ ਸੀ ਹਮੇਤ ਕੁਮਾਰ ਅਨੰਦ ਕੁਮਾਰ ਅਤੇ ਦੀਪਕੋਲੀ ਠੀਕ ਹੈ ਜੀ ਇਹ ਫਰੋਸਟਰ ਕੈਂਟ ਤੇ ਰਹਿਣ ਵਾਲੇ ਨੇ ਠੀਕ ਹੈ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ਪੱਤਰੀ ਪੇਸ਼ ਕਰ ਸਕੀ ਹਾਂ ਕਿ ਇਹ ਪੈਸਾ ਜਿਹੜਾ ਕਿਸ ਕੋਲੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ ਹੂੰ ਜਿਸ ਵਤੀ ਅਸੀਂ ਜੋ ਇਨਕਮ ਟੈਕਸ ਅਫੀਸਰ ਨੂੰ ਰਾਦਰੇ ਨੋਟ ਕਰਾਇਆ ਸੀ ਜੀ ਪਰ ਉਹਨਾਂ ਦੇ ਅਜੇ ਤੱਕ ਕੋਈ ਅਫੀਸਰ ਨਹੀਂ ਆਇਆ ਹੂੰ ਜੋ ਇਸ ਉੱਤੇ ਜੋ ਕਾਰਵਾਈ ਆ ਕੋ ਅਬੀ ਦੀ ਇੰਨ ਕੰਪਲੈਕਸ ਸਵਾਲ ਕਰੇਗਾ ਹਮ ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਵੀ ਮੁਕਿਆਰ ਕਰਕੇ ਹਮ ਇੱਕ ਵੀ ਅਸੀਂ ਥਾਣੇ ਵਿੱਚ ਜਮਾ ਕਰਤਾ ਹੈ ਕੀ ਲੱਗਦਾ ਇਹ ਮਤਲਬ ਜੋਹੇ ਜਾਹੇ ਦਾ ਪੈਸਾ ਤਾਂ ਨਹੀਂ ਇਹ ਕੀ ਲੱਗਦਾ ਅੰਦਾਜ਼ਾ ਨਹੀਂ ਇਹੋ ਜਿਹੀ ਕੋਈ ਗੱਲ ਹਾਂਜੀ ਕੋਈ ਇਨਵੈਸਟੀਗੇਸ਼ਨ ਚ ਨਹੀਂ ਸਵਾਰੇ ਆਈ ਓਕੇ ਬਾਕੀ ਉਹ ਇਸ ਬਾਰੇ ਵਿੱਚ ਪ੍ਰਵੇਸ਼ ਕਰਨਗੇ ਜਿਨ੍ਹਾਂ ਪੁਛਕਿਸ਼ਤੇ ਲੱਸੀ ਆ ਸੀ ਕਿ ਅਸੀਂ ਫਰੋਜਪੁਰ ਤੋਂ ਜੋ ਕਰਨ ਦੀ ਸਪਲਾਈ ਕਰਦੇ ਵਕਤ ਵਕਤ ਫਰੋਡ ਮਿਲਨ ਜੀ ਦੇ ਵਿੱਚ ਜੀ ਜੀ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ ਠੀਕ ਹੈ ਜੀ ਕਿੱਥਰੋਂ ਜਾ ਰਹੇ ਸੀ ਜਲੰਧਰੋਂ ਜਲੰਧਰੋਂ ਜਾ ਰਹੇ ਆ ਕੀ ਬੰਦੇ ਜਿਹੜੇ ਦੋ ਜਣ ਜਿਨ੍ਹਾਂ ਤੋਂ ਬ੍ਰਾਂਟ ਹੋਇਆ ਕੈਸ਼ ਹਾਂਜੀ ਉਹ ਬੰਦੇ ਆਪਣੇ ਕੋਲ ਨਹੀਂ ਜੀ ਉਹ ਬੰਦੇ ਅਸੀਂ ਮੌਕੇ ਤੇ ਰੀਲீஸ் ਕਰ ਦਿੰਦੇ ਸੀ ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਜਬਤ ਕਰ ਲਿਆ ਹਾਂਜੀ